ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰੇ ਚੈਨਲ YouTube Rajinder vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਭ ਵਧੀਆ ਹੋਵੋਗੇ। ਪਲੀਜ਼ ਵਲੌਗ ਨਾਲ ਜੁੜੇ ਰਹੋ। ਅਸੀਂ ਚੱਲੇ ਹਾਂ ਮਾਰਨਿੰਗ ਵਾਕ ਕਰਨ, ਸਵੇਰ ਦੀ ਠੰਡੀ ਠੰਡੀ ਹਵਾ ਖਾਣ। ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਰਨਿੰਗ ਵਾਕ ਤੇ। ਅੱਜ ਨਹੀਂ ਕੋਇਲ ਬੋਲੀ ਨਾ, ਘੱਟ ਬੋਲੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵੇਰ ਦੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਸਭ ਵਧੀਆ ਆ। ਅੱਜ ਅਸੀਂ ਨਵੇਂ ਬਲੌਗ ਨਾਲ ਤੁਹਾਡੇ ਨਾਲ ਮਿਲਦੇ ਆ। ਅਸੀਂ ਅੱਜ ਆਏ ਛੱਤ ਤੇ। ਦੇਖੋ ਜੀ ਉੱਪਰ ਦਾ ਵਿਊ ਸਾਡਾ, ਬੱਦਲ ਜਿਹਾ ਹੋਇਆ ਆ। ਮੈਂ ਆਈ ਸੀ ਉੱਪਰ ਕਬੂਤਰਾਂ ਨੂੰ ਦਾਣੇ ਪਾਉਣ ਵਾਸਤੇ। ਆ ਮੈਂ ਰੱਖਿਆ ਇੱਥੇ ਕਣੀਆਂ ਰੱਖੀਆਂ ਆ ਚੌਲਾਂ ਦੀਆਂ, ਆ ਬੜੀਆਂ ਕਿੱਦਾਂ ਮੈਂ ਇਹਨਾਂ ਨੂੰ ਪਾ ਦਿੰਦੀ ਹੁੰਦੀ। ਕਬੂਤਰ ਬਹੁਤ ਆਉਂਦੇ ਉੱਪਰ, ਉਹਨਾਂ ਨੂੰ ਪਾ ਦਿੰਦੀ ਹੁੰਦੀ ਰੋਜ਼। ਕਾਂ ਕਬੂਤਰ ਸਾਰੇ ਆਉਂਦੇ। ਉਹ ਲੱਗੇ ਕਾਂ ਬੋਲਣ। ਆਹ ਦੇਖ ਉੱਪਰ ਕਿੰਨੇ ਬੈਠੇ ਆ ਛੱਤ ਤੇ। ਸਾਡੀ ਸਫਾਈ ਆ ਸਾਰੀ ਹੈ ਨਾ, ਖਲਾਰਾ ਬਹੁਤ ਪਿਆ ਸੀ ਉੱਪਰ, ਹੁਣ ਸਹੀ ਆ। ਪਲੀਜ਼ ਵਲੌਗ ਨਾਲ ਜੁੜੇ ਰਹੋ। ਹਾਂਜੀ, ਅਸੀਂ ਆਏ ਰਸੋਈ ਵਿੱਚ। ਮੈਂ ਲੱਗੀ ਆ ਰਾਇਤਾ ਬਣਾਉਣ। ਮੈਂ ਤੁਹਾਨੂੰ ਦੱਸਦੀ ਮੈਂ ਕਿੱਦਾਂ ਰਾਇਤਾ ਬਣਾਉਣਾ। ਤਾਜ਼ੀ ਲੌਕੀ ਲਿਆਂਦੀ ਆ, ਕੱਲ੍ਹ ਦੀ ਲਿਆਂਦੀ ਵੈਸੇ। ਇਹਨੂੰ ਮੈਂ ਕਚਰਦੀ ਆ, ਤੁਹਾਨੂੰ ਮੈਂ ਦੱਸਦੀ ਆ। ਇਹਨੂੰ ਵਾਸ਼ ਕਰ ਲਿਆ ਮੈਂ, ਧੋ ਲਿਆ ਇਹਨੂੰ। ਇਹਨੂੰ ਹੁਣ ਆਪਾਂ ਕੱਦੂਕਸ ਨਾਲ ਕਚਰ ਲੈਣਾ। ਇੱਕ ਤਾਂ ਵੀਡੀਓ ਬਣਾਉਣੀ ਬੜੀ ਔਖੀ ਆ। ਸਟੈਂਡ ਲੈ ਕੇ ਆਉਣਾ ਮੈਂ, ਮਾਈਕ ਲੈਣਾ ਆ, ਟਾਈਮ ਨਹੀਂ ਲੱਗਦਾ ਬਾਜ਼ਾਰ ਜਾਣ ਨੂੰ। ਜਲੰਧਰੋਂ ਲੈ ਕੇ ਆਉਂਗੀ। ਹਾਂ, ਕਚਰ ਲਿਆ ਇਹਨੂੰ ਮੈਂ, ਹੁਣ ਰੱਖਿਆ ਗਰਮ, ਇਹਦੇ ਵਿੱਚ ਪਾ ਦੇਣਾ ਹੈ। ਥੋੜਾ ਰਿੱਝ ਜਾਊਗਾ, ਫੇਰ ਤੁਹਾਨੂੰ ਦਿਖਾਉਂਦੇ। ਰਿੱਝ ਜਾਊਗਾ ਥੋੜਾ, ਮੈਂ ਘੱਟ ਗੈਸ ਕਰ ਦੇਣੀ। ਮੈਂ ਪੂਤਨਾ ਲਿਆਵਾਂ ਤੋੜ ਕੇ। ਲੈ ਲਿਆ ਇਹਨੂੰ ਚੰਗੀ ਤਰ੍ਹਾਂ ਫੈਂਟ ਲਿਆ। ਇਹਦੇ ਵਿੱਚ ਮੈਂ ਕਰਨੇ ਮਸਾਲੇ। ਆਹ ਘਰ ਦਾ ਮਸਾਲਾ ਪੀਸਿਆ ਹੋਇਆ, ਆਹ ਕਾਲਾ ਨਮਕ ਪਾਣਾ ਵਿੱਚ। ਪੂਦਨਾ ਨਹੀਂ ਮਿਲਿਆ ਮੈਨੂੰ। ਵਿੱਚ ਪਾਵਾਂਗੇ ਪਿਆਜ਼ ਇੱਕ ਕੱਟ ਕੇ।
ਰਿੱਝ ਗਿਆ ਬਸ, ਥੋੜ੍ਹਾ ਹੀ ਰਹਿ ਗਿਆ। ਠੰਡਾ ਕਰਕੇ ਫਿਰ ਪਾ ਲੈਣਾ। ਜੀਰਾ ਲਿਆ, ਇਹਨੂੰ ਨਾ ਗਰਮ ਕਰਕੇ ਨਾ ਭੁੰਨ ਕੇ ਇਹਨੂੰ ਤੇ ਇਹਨੂੰ ਰਗੜ ਕੇ ਤਵੇ ਤੇ ਫਿਰ ਇਹਨੂੰ ਦਹੀਂ ਵਿੱਚ ਪਾਉਣਾ, ਬੜਾ ਟੇਸਟੀ ਲੱਗਦਾ। ਠੰਡਾ ਠੰਡਾ ਹੁੰਦਾ ਇਹ ਜੀਰਾ, ਦਹੀਂ ਵਿੱਚ ਵਧੀਆ ਲੱਗਦਾ। ਕਾਲਾ ਨਮਕ ਪਾਇਆ ਤੇ ਮਸਾਲਾ ਪਾਇਆ, ਇੱਕ ਪਿਆਜ਼ ਕੱਟ ਕੇ ਪਾ ਲਿਆ ਇਹਦੇ ਵਿੱਚ। ਕਰਕੇ ਜੀਰਾ ਭੁੰਨ ਕੇ ਇਹਨੂੰ ਤੇ ਰਗੜ ਲਿਆ ਤਵੇ ਤੇ, ਉਹਦੇ ਤੇ ਚੱਕਲੇ ਤੇ ਵੇਲਣੇ ਨਾਲ, ਤੇ ਇਹਦੇ ਵਿੱਚ ਪਾ ਦਿੱਤਾ। ਬਹੁਤ ਮੁਸ਼ਕਲ ਆ ਨਾ ਇੱਕ ਹੱਥ ਨਾਲ ਵੀਡੀਓ ਬਣਾਉਣਾ, ਚੀਜ਼ ਪਾਉਣਾ ਬੜਾ ਔਖਾ ਲੱਗਦਾ ਆ। ਫਿਰ ਸਟੈਂਡ ਲੈ ਕੇ ਆਉਣਾ ਆ। ਆਹ ਦੇਖੋ, ਹੁਣ ਬਣ ਗਿਆ ਸਾਡਾ ਦਹੀਂ, ਵਧੀਆ ਬਣਿਆ। ਦੇਖੋ, ਕਰੋ ਚੈੱਕ। ਤੁਸੀਂ ਵੀ ਬਣਾਇਓ, ਬਹੁਤ ਵਧੀਆ ਠੰਡਾ ਹੁੰਦਾ ਖਾਣ ਲਈ। ਵਿੱਚ ਧਨੀਆ ਨਹੀਂ ਹੈਗਾ ਸਾਡੇ, ਧਨੀਆ ਵੀ ਪੈਲੀ ਚੋਂ ਲਿਆਉਣ ਵਾਲਾ, ਪੂਦਨਾ ਵੀ ਨਹੀਂ ਮੈਨੂੰ ਲੱਭਿਆ। ਦੇਖੋ, ਬਹੁਤ ਟੇਸਟੀ ਬਣਿਆ। ਸਾਡੀ ਰੋਟੀ ਤੁਸੀਂ ਦਹੀਂ ਸਾਡਾ ਦੇਖੋ, ਸ਼ਿਮਲਾ ਮਿਰਚ ਨਾਲ ਲਈ, ਮਿਰਚ, ਪਿਆਜ਼, ਦੋ ਫੁਲਕੇ। ਆ ਜਾਓ, ਖਾ ਲਓ ਸਾਰੇ। ਹਾਂਜੀ ਜੀ, ਅਸੀਂ ਹੁਣ ਲੱਗੇ ਆਂ ਸ਼ਾਮ ਦੀ ਗ੍ਰੀਨ ਟੀ ਪੀਣ। ਮੈਂ ਤੁਹਾਨੂੰ ਦਿਖਾਉਂਦੀ ਮੇਰੀ ਗ੍ਰੀਨ ਟੀ ਕੀ ਕੀ ਪਾਇਆ ਮੈਂ। ਗ੍ਰੀਨ ਟੀ, ਇਹਦੇ ਵਿੱਚ ਹਲਦੀ ਪਾਈ, ਮੇਥੇ ਪਾਏ, ਜਵੈਣ ਪਾਈ ਤੇ ਇੱਕ ਪਾਊਚ ਪਾਇਆ ਆ ਉਹਦਾ ਗ੍ਰੀਨ ਟੀ ਦਾ ਪੈਕੇਟ ਆ ਬਣਾਈ ਆ। ਇਹਦੇ ਵਿੱਚ ਹੁਣ ਨਿੰਬੂ ਮੈਂ ਪਾਣਾ ਆ, ਪੀਣਾ ਇਹ ਮੈਂ। ਜਿੱਦਾਂ ਪੇਟ ਥੋੜ੍ਹਾ ਫੁੱਲਿਆ ਜਿਹਾ ਹੁੰਦਾ ਨਾ, ਉਹਦੇ ਵਿੱਚ ਬੜੀ ਵਧੀਆ ਮਦਦ ਕਰਦੀ ਆ, ਤੁਹਾਡਾ ਵੇਟ ਘੱਟ ਕਰਦੀ ਆ, ਪ੍ਰੋਪਰ ਰੋਟੀ, ਭੁੱਖ ਲੱਗਦੀ ਆ ਵਧੀਆ, ਕਈਆਂ ਨੂੰ ਭੁੱਖ ਨਹੀਂ ਲੱਗਦੀ ਹੈਗੀ, ਉਹ ਸਹੀ ਕਰਦੀ ਆ ਇਹ। ਇਹ ਤਾਂ ਮੈਨੂੰ ਵੀਡੀਓ ਬਣਾਉਣਾ ਬੜਾ ਮੁਸ਼ਕਿਲ ਲੱਗਦਾ, ਹੱਥ 'ਚ ਫੜ ਕੇ ਨਾ ਮੋਬਾਈਲ ਨੂੰ ਖੁਦ ਦੀ ਵੀਡੀਓ ਬਣਾਉਣੀ ਬਹੁਤ ਮੁਸ਼ਕਿਲ ਲੱਗਦੀ ਹੈ। ਦੇਖੋ ਜੀ, ਰਾਘਵ ਦੇ ਡਿਸਕਾਊਂਟ ਚੱਲਦਾ ਪਿਆ 50%। ਕੱਲ੍ਹ ਆਵਾਂਗੇ, ਸੂਟ ਸਾਟ ਲੈ ਕੇ ਜਾਵਾਂਗੇ। ਹੁਣ ਤਾਂ ਬੰਦ ਕਰਨ ਲੱਗੇ ਦੁਕਾਨਾਂ। ਬਹੁਤ ਸੂਟ ਵਿਕਦਾ।